ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਚਿੜੀਆਂ ਦੀ ਚੀਂ ਚੀਂ ਸੁਣਦੀ ਹੋਊ, ਬਹੁਤ ਸੋਹਣੀ ਲੱਗਦੀ ਸਵੇਰੇ ਚੀਂ ਚੀਂ ਚਿੜੀਆਂ ਦੀ। ਇੱਕ ਘਰ ਦੇ ਵਿਆਹ ਰੇਡੀਓ ਚੱਲੀ ਜਾਂਦਾ, ਇੱਕ ਘਰ ਦੇ ਸਹਿਜ ਪਾਠ ਜੀ ਦੇ ਭੋਗ ਪੈਣੇ ਨੇ, ਆਸਾ ਦੀ ਵਾਰ ਦੀ ਸਮਾਪਤੀ ਹੋਈ ਹੈ। ਦੁੱਧ ਦੀ ਅਨਾਊਂਸਮੈਂਟ ਹੋ ਰਹੀ ਹੈ, ਬੋਲਦੇ ਨੇ ਦੁੱਧ ਨੂੰ। ਲੋ ਜੀ, ਆਪਾਂ ਸਾਰਾ ਝਾੜੂ ਝੂੜੂ ਹੋ ਗਿਆ, ਕਿਉਂਕਿ ਆਪਾਂ ਜਾਣਾ ਪਾਠ ਦੇ ਭੋਗ ਤੇ। ਇੱਧਰ ਸਰਦਾਰ ਜੀ ਚੱਕਦੇ ਨੇ ਪੱਲੀਆਂ, ਪੱਲੀਆਂ ਚੱਕ ਰਹੇ ਨੇਗੇ, ਕਿਉਂਕਿ ਹੁਣ ਮੱਝਾਂ ਮੁੱਝਾਂ ਬਾਹਰੇ ਕੱਢ ਕੇ ਬਸ ਗੋਹਾ ਸਿੱਟ ਦਿਆਂਗੇ। ਗੋਹਾ ਸਿੱਟ ਕੇ ਤਿਆਰ ਹੁੰਨੇ ਆਂਗੇ, ਜਾਂਦੇ ਆਂਗੇ। ਤੇ ਵਿਆਹ ਵਾਲਿਆਂ ਦੇ ਵੀ ਜਾਣਾ ਹੈ ਤੇ ਪਾਠ ਵਾਲਿਆਂ ਦੇ ਵੀ ਜਾਣਾ ਹੈ, ਘਰ ਦੇ ਕੰਮ ਵੀ ਕਰਨੇ ਨੇ। ਘੰਟਾ ਘੰਟਾ ਹਾਜ਼ਰੀ ਲਾ ਆਉਣੇ ਆ। ਸਹਿਜ ਪਾਠ ਵਾਲਿਆਂ ਦੇ ਭੋਗ ਤੋਂ ਬਾਅਦ ਆ ਜਾਂਗੇ। 10 ਵੱਜਦੇ ਨੇ, 9 ਵਜੇ ਭੋਗ ਪੈ ਜਾਂਦਾ ਹੈ, 10 ਵਜੇ ਦੇ ਨੂੰ, 10:30 ਵਜੇ ਨੂੰ ਉਹਨਾਂ ਨੂੰ ਆ ਜਾਂਗੇ। ਫਿਰ ਵਿਆਹ ਵਾਲਿਆਂ ਦੀ ਹਾਜ਼ਰੀ, ਹੈ ਨਾ। ਪ੍ਰੋਗਰਾਮ ਰੋਜ਼ ਹੀ ਦੋ ਦੋ ਤਿੰਨ ਤਿੰਨ ਪਾਸੇ ਜਾਣਾ ਪੈਂਦਾ, ਪਰ ਘਰੇ ਦੇ ਕੰਮ ਵੀ ਕਰਨੇ ਪੈਂਦੇ ਨੇ, ਹੈ ਨਾ। ਤੇ ਹੁਣ ਆਪਾਂ ਮੱਝਾਂ ਕੱਢਦੇ ਹਾਂ ਬਾਹਰੇ, ਮੱਝਾਂ ਕੱਢ ਕੇ ਬਾਹਰੇ ਫੇਰ ਦੇਖਦੇ ਹਾਂ ਕੰਮ। ਅੱਜ ਸੁਖਮਨ ਦਾ ਲਾਸਟ ਪੇਪਰ ਹੈਗਾ, ਅੱਜ ਹੈਗੀ ਹੈ ਜੀ 24 ਫਰਵਰੀ। ਸੁਖਮਨ ਤਾਂ ਅੱਜ ਹੋ ਜੂਗੀ ਵਿਹਲੀ ਤੇ 24 ਫਰਵਰੀ ਅੱਜ ਪੇਪਰ ਪਿਛਲਾ ਉਹਦਾ। ਗੁਰਮਨ ਦੇ 10ਵੀਂ ਦੇ ਨੇ, ਤੁਹਾਨੂੰ ਪਤਾ ਹੀ ਆ, ਉਹ ਤਾਂ ਹੌਲੀ ਹੌਲੀ ਇੱਕ ਪੇਪਰ ਮੂਹਰੇ ਪੰਜ ਪੰਜ ਸੱਤ ਸੱਤ ਛੁੱਟੀਆਂ ਨੇਗੀਆਂ, ਹੌਲੀ ਹੌਲੀ ਨਿਬੜਨਗੇ ਉਹ ਤਾਂ ਅਪ੍ਰੈਲ ਤੱਕ, ਮਾਰਚ 17 18 ਅਪ੍ਰੈਲ ਨੂੰ ਨਿਬੜਨਗੇ ਮਾਰਚ ਨੂੰ। ਤੇ ਹੁਣ ਆਹ ਗੀਜ਼ਰ ਦੀ ਸੁੱਚ ਦੱਬੀ ਹੋਈ ਹੈ, ਦੇਖੋ ਗੀਜ਼ਰ ਦੀ ਸੁੱਚ ਲਾਈ ਹੋਈ ਹੈ, ਫਿਰ ਬੰਦ ਕਰ ਦਣੇ ਆਂਗੇ ਜਦੋਂ ਨਹਾ ਲੈਂਦੇ ਨੇ ਹਜੇ। ਫਿਰ ਹੁਣ ਇਹ ਉੱਠੇ ਨੇ, ਹੁਣ ਫਿਰ ਨਹਾਉਣਗੇ, ਫਿਰ ਮੈਂ ਵਿੱਚ ਦੀ ਬੰਦ ਕਰਤਾ ਸੀਗਾ। ਫਿਰ ਬਾਹਲੀ ਲਾਈਟ ਮੱਚਦੀ ਹਿਸਾਬ ਜਿਹੇ ਨਾਲ ਲਾ ਲੈਂਦੇ ਆਂਗੇ। ਬਸ ਇਹੀ ਰਹਿ ਗਏ ਨਹਾਉਣ ਵਾਲੇ ਤੇ ਗੁਰਮਨ ਰਹਿ ਗਈ। ਲੇਟੀ ਵਾਲਾ ਬੱਠਲ ਮੈਂ ਚੱਕਣ ਭੁੱਲ ਗਈ ਮੂਹਰੋਂ, ਭੰਨਣ ਵਾਲਾ ਕਰ ਰੱਖਿਆ। ਹੋ ਗਿਆ ਅਖੰਡ ਸਹਿਜ ਪਾਠ ਦਾ ਭੋਗ ਪੈਣ ਲੱਗ ਗਿਆ ਤੇ ਘਰ ਨੇੜੇ ਹੀ ਹੈਗਾ ਤੇ ਆਪਾਂ ਜਾ ਕੇ ਆਉਣੇ ਆਂਗੇ ਭੋਗ ਤੇ। ਤੇ ਆ ਕੇ ਬਸ ਆਪਣੇ ਘਰ ਦੇ ਕੰਮ ਜਿਵੇਂ ਹਰ ਤਰ੍ਹਾਂ ਦੇ ਕਰਦੇ ਆ ਰੋਜ਼, ਉਸ ਤਰ੍ਹਾਂ ਕਹਿੰਦੇ ਇਕੱਲੇ ਕੱਪੜੇ ਰਹਿ ਗਏ ਧੋਣ ਵਾਲੇ। ਤੇ ਮੇਰੇ ਆਉਂਦੇ ਨੂੰ ਤੁਸੀਂ ਉਹ ਵੀ ਲਾਹ ਕੇ ਧਰ ਦੀਂ ਫਿਰ ਘੋੜੀ ਚੰਗਾ, ਸਾਰੇ ਇਕੱਠੇ ਧੋ ਦੂੰਗੀ।
ਤੇ ਹਜੇ ਮਾਸੀ ਤਿਆਰ ਹੁੰਦੀ ਹੈਗੀ, ਕਹਿੰਦੀ ਮੈਂ ਸਿਰ ਵਾਹੁਣੀ ਹੈਗੀ, ਸੀਰੀ ਨੂੰ ਰੋਟੀ ਫੜਾਉਂਦੀ ਹੈ, ਕਹਿੰਦੀ ਫਿਰ ਆਪਾਂ ਚੱਲਦੇ ਆਂਗੇ। ਬੀਬੀ ਵਗ ਗਈ ਸਵੇਰੇ ਹੀ, ਕਿਉਂਕਿ ਰੋਟੀ ਰੂਟੀ ਬਣਾਉਣੀ ਸੀਗੀ ਤੇ ਮੈਂ ਬੀਬੀ ਨੂੰ ਤੋਰ ਦਿੱਤਾ ਤੇ ਮੇਰਾ ਕੰਮ ਬਹੁਤ ਜ਼ਿਆਦਾ ਪਿਆ ਸੀ। ਮੈਂ ਕਿਹਾ ਚੱਲ ਤੂੰ ਵਗ ਜਾ ਤੇ ਮੈਂ ਭੋਗ ਦੇ ਟਾਈਮ ਤੇ ਆ ਜਾਊਂਗੀ, ਹਨਾ। ਤੇ ਸਰਦਾਰ ਜੀ ਵੀ ਬਸ ਚਲੇ ਗਏ। ਚਲੋ ਜੀ, ਆਪਾਂ ਭੋਗ ਤੋਂ ਆ ਕੇ ਮਿਲਦੇ ਆ ਤੁਹਾਨੂੰ। ਲੋ ਜੀ, ਆਪਾਂ ਪਾਠ ਦੇ ਭੋਗ ਤੋਂ ਆ ਗਏ ਆ। ਹੁਣ ਆਪਾਂ ਆਪਣੇ ਆ ਗੋਲਿਆਂ ਦਾ ਵੱਟ ਵੁੱਟ ਦਿੰਦੇ ਆਂਗੇ। ਨਾਲ ਸਾਡੇ ਭੈਣਾਂ ਆ ਗਈਆਂ ਤੇ ਨਾਲ ਸਾਡੇ ਰਿਸ਼ਤੇਦਾਰ ਵੀ ਆ ਗਏ, ਤੇ ਕਿਉਂਕਿ ਭਾਬੀ ਦੇ ਪੇਕੇ ਆ ਗਏ ਸੀ ਆਮਨ ਦੇ, ਅਮਨਦੀਪ ਦੇ। ਤੇ ਤੁਹਾਨੂੰ ਪਤਾ ਹੀ ਹੈ ਭਾਬੀ ਦੇ ਹੋਇਆ ਭਤੀਜਾ, ਤੇ ਉਹ ਦੇ ਕੇ ਗਏ ਨੇ ਜੀ ਆਪਾਂ ਨੂੰ ਮਠਿਆਈ ਦਾ ਡੱਬਾ। ਸਾਰਾ ਸਿਆਲ ਹੋ ਗਿਆ, ਮਠਿਆਈ ਨਹੀਂ ਮੁੱਕਦੀ ਹੈਗੀ ਆਪਣੇ। ਲੋ ਜੀ, ਹੁਣ ਆਪਾਂ ਬਦਲਦੇ ਹਾਂ ਕੱਪੜੇ ਕੁੱਪੜੇ। ਬੀਬੀ ਨੇ ਤਾਂ ਬਦਲ ਲਏ, ਕਿਉਂਕਿ ਉਹਦੀ ਉਹ ਰਿਸ਼ਤੇਦਾਰ ਆ ਗਏ ਆਪਣੇ ਤੇ ਭੈਣਾਂ ਆ ਗਈਆਂ ਨਾਲ। ਬਾਹਰ ਮੂਹਰ ਦੀ ਲੰਘਦੀ ਤੇ ਮੈਂ ਕਿਹਾ ਭਾਈ ਚਾਹ ਪੀ ਕੇ ਜਾਇਓ ਹਨਾ। ਆਹੀ ਹੁੰਦਾ ਹਨਾ ਜੀ ਭੈਣ ਭਾਈ ਦਾ। ਤੇ ਸਾਰੇ ਕੰਮ ਹੋ ਗਏ ਨੇ, ਚਾਹ ਵਾਲੇ ਕੱਪ ਭਾਂਡੇ ਆ ਪਏ ਨੇ ਥੇਲ 'ਚ ਇਕੱਠੇ ਕਰੇ, ਇਹ ਮਾਂਜ ਦਿਆਂਗੇ ਤੇ ਨਾ ਬਦਲ ਦਿਆਂਗੇ ਕੱਪੜੇ, ਨਾ ਬਦਲ ਦਿਆਂ ਕੱਪੜੇ। ਖੀਰ ਖਾ ਆਏ ਭੋਗ ਤੇ, ਤੇ ਖੀਰ ਖਾ ਕੇ ਰੋਟੀ ਖਾ ਕੇ ਮਟਰ ਪਨੀਰ ਨਾਲ ਆ ਗਏ। ਲੋ ਜੀ, ਆਪਾਂ ਸੂਤ ਮੇਲ ਲਿਆ ਤੇ ਪੀੜ੍ਹੀ ਤੇ ਕੱਪੜਾ ਲਾਉਣੇ ਆਂਗੇ। ਕੱਪੜਾ ਲਾ ਕੇ ਦੇਖਦੇ ਆ ਚੌਰਸ ਨੇ ਵੀ ਦੌਣ ਦੂਣ ਪੈ ਜੂਗੀ। ਕਿੰਨਾ ਕੁ ਚੌੜਾ ਕਰਾਂ ਵੀ, ਐ ਇਸ ਤਰ੍ਹਾਂ ਹੀ ਲਾਵਾਂਗੇ ਦੂਰਾ ਐ?
ਦੂਰਾ। ਉਹਦੀ ਲੰਬਾਈ ਕਿਹੜੀ ਹੈ ਤੁਹਾਡੀ? ਮੈਂ ਗੁਰੂ ਕੈਂਚੀ ਆਖਿਆ ਦਿੰਦੇ ਲਿਆਉਣ ਨੂੰ।
ਐਂ ਖਿੱਚਿਆ ਜਾਊ ਤਾਂ, ਇਹ ਤਾਂ ਹੀ ਲੰਬਾਈ ਆ ਜੂਗੀ। ਤੂੰ ਤਾਂ ਧੁਰੀ ਲਾਤਾ।
ਉਹਨਾਂ ਲੰਬੀ ਲੀਰ ਲਾ ਲੈ, ਪਰ ਤੋੜਨੀ ਤਾਂ ਪਊ ਨਾ।
ਮਿਣਕੀ ਲਾਹੂੰਗੀ, ਹਾਰੇ ਮਿਣਕੀ ਲਾਹੂੰਗੀ। ਆ ਲੱਗ ਜੂ ਬੀਬੀ ਸਾਰੇ ਆਲੇ ਦੁਆਲੇ। ਹਾਰੇ। ਤੇ ਐ ਇਸ ਤਰ੍ਹਾਂ ਹੀ ਲਾਵਾਂਗੇ।
ਆ ਲੀਰ ਲਾ ਲੈ ਬਸ ਓਨੀ ਕੁ।
ਐਂ ਮਿਣਕੀ ਹੈ ਨਾ, ਐਂ ਲੱਗ ਜੂ ਦੂਰੀ ਬਸ। ਆ ਇਸ ਲੋਟ ਦੂਰੀ ਲਾਵਾਂਗੇ।
ਹੋਰ ਐ ਐ ਨਹੀਂ, ਇਹ ਇੰਨਾ ਪਾ ਲੈ।
ਠੀਕ ਆ। ਲੋ ਜੀ, ਆਪਾਂ ਪੀੜ੍ਹੀ ਤੇ ਲਾਉਣਾ ਕੱਪੜਾ। ਰਾਈ ਚਾਹੀਦੀ ਹੈ ਹਨਾ, ਕਹਿੰਦੇ ਹੁੰਦੇ ਰਾਏ ਕੋਲੇ ਖੜੀ ਕੰਧ ਤੇ, ਲਵੇ ਖੜੀ ਕੰਧ ਤੋਂ ਹੀ ਪੁੱਛ ਲਈਏ ਹਨਾ, ਆਪਣਾ ਕੁਛ ਨਹੀਂ ਘਟਦਾ।
ਕੈਂਚੀ ਲਿਆਂਦੀ?
ਕੈਂਚੀ ਮੈਨੂੰ ਥਿਆਈ ਹੋਈ ਨਹੀਂ, ਕੱਲ੍ਹ ਤਾਂ ਮੈਂ ਜਾਲੀ ਚ ਧਰੀ ਆ।
ਉਹ ਪਈ ਆ ਗਈ ਜਾ ਜੋਤ ਕੋਲ, ਮੈਂ ਧਰੀ ਆ ਰਾਤ।
ਧਰ ਕੇ ਭੁੱਲ ਜਾਣੇ ਆ।
ਜੋਤ ਕੋਲ ਪਈ ਆ।
ਜੋਤ ਕੋਲ ਪਈ ਹੈ ਭਾਈ, ਜੋਤ ਕੋਲ ਪਈ ਹੈ।
ਬਸ ਦੋਨਾਂ ਦੇ ਪਾਤੇ?
ਇੱਕ ਦੀ ਪਾਈ ਹੈ, ਉਹ ਕਹਿੰਦੀ ਕੱਲ੍ਹ ਨੂੰ ਤੋਂ ਹੀ ਮੇਰੇ ਪੇਪਰ ਕਰਕੇ ਆ ਗਈ ਜਦੋਂ।
ਕੋਟ ਕੂਟ ਵੀ ਪਾਤਾ?
ਹੂੰ, ਕੋਟ ਸਵੈਟਰ। ਇਹ ਤਾਂ ਹੁਣ 20 ਦਿਨ ਜਾਂਦੀ ਨਹੀਂ।
ਬਸ ਉਦੋਂ ਮੁੱਕ ਜੂ ਕੰਮ।
ਪੇਪਰ ਹੋ ਗਏ ਕੋਈ ਸੁਖਮਨ ਦੇ ਆਪਣੀ ਦੇ ਜੀ, ਇਹ ਹੁਣ ਘਰੇ ਆ 20 ਦਿਨ, ਮੰਜੇ ਮੁੰਜੇ ਭਰ ਲਾਂਗੇ ਚੱਲ।
ਮੰਜੇ ਤੇ ਸੂਤ ਸੂਤ ਤਾਂ ਇੱਕ ਪਿੰਨਾ ਵੀ ਨਹੀਂ ਹੋਇਆ ਤਾਂ ਪੀੜੀ ਲੋਟ ਆਉਂਦੀ।
ਮੰਜਿਆਂ ਸੂਤ ਮੇਲ ਲਾਂਗੇ, ਸਾਨੂੰ ਦੁਪਹਿਰੇ ਚਾਈ ਕਰਕੇ ਦੇ ਦਿਆ ਕਰੂ ਸੱਸ ਨੂੰਹਾਂ ਨੂੰ, ਚਾਹ ਵਾਲੇ ਭਾਂਡੇ ਮਾਂਜ ਦਿਆ ਕਰੂਗੀ, ਸਬਜ਼ੀ ਕੱਟ ਦਿਆ ਕਰੂ, ਬਣਾ ਦਿਆ ਕਰੂ, ਕੰਮ ਕਰ ਲਿਆ ਕਰੂ। ਨਹੀਂ ਸੂਈ 'ਚ ਧਾਗੇ ਨਹੀਂ ਪੈਂਦਾ ਬੀਬੀ, ਨਿਗਾਹ ਘੱਟਤੀ।
ਕੱਲ ਮੈਂ ਹੋਰ ਤੇਰੀ ਮਾਤਾ ਆਈ ਨੂੰ ਮੈਂ ਧਾਗਾ ਫੜਾਉਣ ਲੱਗ ਗਈ, ਨੀ ਘੰਟਾ ਖੁੱਲ ਗਿਆ ਤਾਂ ਇਹਨਾਂ ਹੱਸੀਆਂ ਨਾਲ ਹੀ। ਮੈਂ ਤਾਂ ਹੋਰ ਹੀ ਪਾਸੇ ਨਿਕਲ ਜੇ, ਹੋਰ ਹੀ ਪਾਸੇ ਨਿਕਲ ਜੇ, ਹੋਰ ਹੀ ਪਾਸੇ ਨਿਕਲ ਜੇ ਮੈਂ ਤੁਹਾਡਾ।
ਤਾਣੀ ਸਾਡੇ ਗੁਆਂਢੀਆਂ ਦੀ ਤਾਣੀ ਚੜੀ ਹੋਈ ਹੈ। ਰੀਲ ਗੋਦੀ 'ਚ ਰੀਲ ਧਰੀ ਬੈਠੀ ਆ।
ਗੁਰਮਨ ਉਹ ਲਿਆ ਕੇ ਨਹੀਂ ਮੈਨੂੰ ਉਹ ਬੱਠਲ ਗੋਲੇ ਵਾਲਾ।
ਅੱਜ ਪੈੜਾ ਕਿਹਦਾ ਆਇਆ ਸੀ ਬੀਬੀ?
ਤੇਰੇ ਹੀ ਆਇਆ।
ਅੱਜ ਤਾਣਾ ਦੇ ਕਿਉਂ ਤਣੀ ਜਾਂਦੇ ਹੋ? ਦੋ ਦਿਨ ਵਧੀਆ ਕੰਮ ਕਰਿਆ ਕਰੋ। ਮੈਂ ਤਾਂ ਰੀਲ ਵੀ ਉਧੜ ਗਈ। ਲੋ ਜੀ, ਇੱਕ ਬੀਬੀ ਤਾਣਨ ਲੱਗਦੀ ਆ ਪੀੜੀ, ਕੱਪੜਾ ਲੱਗ ਗਿਆ ਤੇ ਹੁਣ ਇਹ ਤੇ ਲੱਗ ਜੂ। ਇੱਕ ਜਣੇ ਇਧਰ ਨਾ ਕੰਮ ਹੀ ਨਹੀਂ ਲੋਟ ਆਉਂਦੇ, ਉਹ ਕਰ ਲਾ, ਉਹ ਕਰ ਲਾ। ਜਦੋਂ ਪਤਾ ਨਹੀਂ ਜਦੋਂ ਕੰਮ ਜਾਂ ਵਿੱਢ ਲੈਣਾ ਫਿਰ ਤਾਂ ਜਦੋਂ ਦੀ ਬਾਹਲੇ ਕੰਮ ਨਿਕਲੇ ਆਉਂਦੇ ਨੇ ਹਨਾ ਬੀਬੀ, ਕੋਈ ਲੱਗਦਾ ਹੁੰਦਾ।
ਅੱਗੇ ਮੈਂ ਨਾਲ ਕਰਾਈ ਜਾਂਦੇ ਭਾਂਡੇ ਟੀਂਡੇ ਦਾ, ਹੁਣ ਉਹ ਸਾਰਾ ਤੈਨੂੰ ਕਰਨਾ ਪੈਂਦਾ।
ਪਤਾ ਨਹੀਂ ਅੱਗੇ ਨਾਲ ਤੂੰ, ਹਾਂ ਪਤਾ ਨਹੀਂ ਨਾਲ ਤੂੰ ਕਰਾ ਲੈਂਦੀ, ਤੂੰ ਹੁਣ ਆਹ ਸੂਤ ਨਾਲ ਲੱਗੀ ਪਈ ਆ ਹਨਾ।
ਦਾਲ ਦਾਲ ਪਾਣੀ ਚੀਰ ਦਿੰਦੀ, ਭਾਂਡਾ ਟੀਂਡਾ ਮਾਂਜ ਦਿੰਦੀ।
ਹੁਣ ਤਾਂ ਜਨਾਂ ਦੇ ਬਾਹਲੇ ਉਹ ਹੋਇਆ ਪਿਆ। ਚਲ ਇਹ ਵੀ ਫਿਰ ਕਰਨਾ ਹੀ ਆ ਹੈਂ, ਕੰਮ ਛੱਡ ਕੇ ਹੋਊ ਇਹ ਵੀ। ਹੂੰ।
ਇੱਕ ਸਾਡੇ ਗੁੰਮਣੀ ਪੀੜ ਤਣ ਕੇ ਦਿੰਨੀ ਐ।
ਗੁਰਮਨ ਪੀੜੀ ਬੁਣੂ ਹੈ।
ਹੋਰ।
ਹਾਂ ਗੁਰਮਨ, ਗੁਰਮਨ ਪੀੜੀ ਬੁਣੂ ਭਾਈ। ਨਮੂਨਾ ਪਾਵਾਂਗੇ ਆਪਾਂ ਦੇਖ ਕੇ ਕੋਈ, ਅੱਗੇ ਨਮੂਨਾ ਭਾਲਣਾ ਇੱਥੇ ਆਉਂਦਾ ਹਨਾ।
ਹੁਣ ਕਿੱਥੇ ਆ ਜੂ?
ਨਹੀਂ ਇਹ ਵੀ ਹੌਲਾ, ਇਹ ਵੀ ਹੌਲਾ, ਹੋਰ ਪੁੱਛੋ ਹੋਰ। ਆ ਮੰਜਾ ਤਾਂ ਹੈਗਾ ਭਰਿਆ ਹੋਇਆ, ਇਹ ਜਾਣੀ ਹੋਰ, ਇਹ ਜਾਣੀ ਹੋਰ।
ਹੁਣ ਤਾਂ ਤਣਨਾ ਵੀ ਭੁੱਲ ਗਈ।
ਕੰਮ ਛੱਡਿਆ ਛਡਾਇਆ।
13 ਸਾਲ ਹੋ ਗਏ ਪੀੜ੍ਹੀਆਂ ਬੁਣੀਆਂ ਨੂੰ। ਆਮਨੇ ਵਿਆਹ ਵੇਲੇ ਬੁਣੀਆਂ ਤੇ ਮੰਜੇ ਪੀੜ੍ਹੀਆਂ।
ਹਾਂ, ਉਹ ਦੁਬਾਰਾ ਆਪਾਂ ਮੰਜਾ ਤਾਂ ਬੁਣਿਆ ਨਹੀਂ, ਅੱਡ ਹੋ ਕੇ ਤਾਂ ਕੋਈ ਬੁਣਿਆ ਨਹੀਂ ਹਨਾ।
ਮੰਜੇ ਉਹ ਬੁਣੇ ਤੇ ਜਿਹੜੇ।
ਹਾਂ, ਉਹ ਬੁਣੇ ਸੀ ਲੋਹੇ ਦੇ ਦੋ। ਆਏ ਤਾਂ ਹੁਣ ਆ ਇਹਨਾਂ ਦਾ ਵੀ ਫੋਟੋ ਜਿਹਾ ਕੱਢਾਂਗੇ ਗਰਮੀ 'ਚ। ਬਾਣ ਜਿਹਾ ਟੁੱਟਿਆ ਪਿਆ ਜਿਨ੍ਹਾਂ ਦਾ ਦੋਹਰਾ, ਇੱਕ ਲੋਹੇ ਦਾ, ਇੱਕ ਇਹਦਾ। ਆਪਾਂ ਬਾਣ ਲਿਆ ਕੇ ਪਾ ਲਾਂਗੇ, ਕਿਉਂ ਨੇ ਭਾਂਡਾ ਠੀਕਰ ਨਾ ਕੋਈ ਪ੍ਰੋਗਰਾਮ ਹੁੰਦਾ ਜਦੋਂ ਭਾਂਡਾ ਠੀਕਰ ਧਰਿਆ ਜਾਂਦਾ।
ਐਂ ਤਾਂ ਮੈਂ ਆਮਨੇ ਦੀ ਧੀ ਦੀ ਬਲੂੰਗੜੀ ਬੁਣ ਕੇ ਦਿੱਤੀ ਤੇ ਉਦੋਂ ਦੋ ਬੁਣੀਆਂ ਤੇ ਉਦੋਂ।
ਨਾ, ਉਹ ਤਾਂ ਉਧਰਲੇ ਘਰੀ ਤੀ, ਆਪਾਂ ਇਕੱਠੇ ਹੀ ਤੀ।
ਇਕੱਠੇ ਤੇ
ਹੋਰ ਇਕੱਠੇ ਤੀ। ਨਹੀਂ, ਇੰਟੂ ਦੀ ਮੰਮੀ ਨੇ ਕਰਾਈਆਂ ਤੀਆਂ ਭਲੂੰਗੜੀਆਂ ਦੇ ਦੋਤਿਆਂ ਨੂੰ, ਲੱਭੀ ਦੀ ਮਾਂ ਨੇ, ਤੇ ਉਹ ਤਾਂ ਆਪਾਂ ਇਕੱਠੀ ਤੀ।
ਲੱਭੀ ਦੀ ਮਾਂ ਨੇ। ਹੂੰ।
ਖੋਲ ਖੋਲ ਆਣਾ
ਦੋਨੇ ਤਰ੍ਹਾਂ ਦੀ ਬੁਣੀ।
ਹੈ ਦੋ ਭਾਂਤੇ।
ਹੂੰ।
ਸੱਚ, ਉਹ ਦੋ ਭਾਂਤਾ ਨਮੂਨਾ ਹਨਾ।
ਹੂੰ।
ਠੀਕ ਆ। ਉਹ ਵੀ ਇਹੀ ਰੰਗ ਜਿਹਾ ਲੱਗਦਾ ਵਿੱਚ ਹਨਾ ਬੇਬੇ?
ਪਿਆਜੀ ਤੇ ਲੀੜਾ ਹਰਾ ਤੋਤੇ ਰੰਗਾ ਪਿਆਜੀ।
ਆਹੀ ਆਹੀ ਪਿਆਜੀ ਹੈ ਕਿ ਹੋਰ ਪਿਆਜੀ ਹੈ?
ਆਹੀ ਆ ਰੇ।
ਦੇਖਾ।
ਜਮੀ ਮਾੜਾ ਮੋਟਾ ਹੀ ਫਰਕ ਆ।
ਹਾਂ, ਮਾੜਾ ਮੋਟਾ ਹੀ ਫਰਕ ਆ।
ਹੂੰ।
ਮੰਜੇ ਪੀੜੀਆਂ ਤੇ ਕੱਪੜਾ ਲਾਇਆ ਨਾ, ਉਹਦਾ ਰੰਗ ਦਾ ਵੀ ਨੀ ਪਤਾ ਲੱਗਦਾ ਵੀ ਕਿਹੋ ਜਿਹਾ ਰੰਗ। ਉਹ ਤੇ ਜਿਹੜਾ ਨਮੂਨਾ ਆਪਾਂ ਇੱਧਰਲੇ ਆ ਕੇ ਮੰਜੇ ਭਰੇ ਤੇ ਲੋਹੇ ਦੇ, ਉਹ ਚ ਵੀ ਵਧੀਆ ਹੈ, ਹੌਲਾ ਜਿਹਾ ਨਮੂਨਾ।
ਹੂੰ। ਉਹ ਕਿਹੜਾ ਨਮੂਨਾ?
ਹਾਂ।
ਉਹਨੇ ਬੱਲੀਆਂ ਨਹੀਂ ਐ।
ਹਾਂ,
ਨਾ ਚੱਜ ਨਾ ਸੂਰ ਉਹਦਾ।
ਕਿਹੜੀਆਂ ਦਾ? ਉਹ ਬਲੂੰਗੜੇ ਦਾ ਨੀ ਮੈਂ ਕਹਿੰਦੀ, ਜਿਹੜੇ ਲੋਹੇ ਦੇ ਮੰਜੇ ਨੀ ਭਰੇ ਸੀ।
ਹੂੰ। ਹਾਂ, ਉਹਨਾਂ 'ਚ ਵੀ ਆਈ ਆ ਕੁਛ, ਪਤਾ ਨਹੀਂ ਕੀ ਪਾਇਆ ਉਹਨਾਂ 'ਚ, ਮੈਨੂੰ ਤਾਂ ਹੀ ਨਹੀਂ ਪਤਾ।
ਜੇ ਵੱਡੇ ਇੱਕ ਤਾਂ ਦੂਰੇ ਦੂਰੇ ਕੱਪੜੇ ਲੱਗੇ ਪਏ ਨੇ।
ਯਾਦ ਹੀ ਨਹੀਂ, ਇੰਨਾ ਚਿਰ ਤਾਂ ਹੋ ਗਿਆ।
ਹੂੰ। ਆ ਮੈਂ ਹੁਣ ਘੱਟ ਉਹ ਕਰਿਆ ਗਾ।
ਸੁਮਨ ਨੂੰ ਸਿਖਾਊ ਹੁਣ ਮੈਂ ਪੀੜੀ। ਆ ਜਾ ਪੁੱਤ।
ਇਹ ਮੇਰੇ ਤਾਂ ਤੂੰ ਹੀ ਧਰ ਦਾਂਗੇ ਦੋ
ਕੀ?
ਪੀੜੀ।
ਕੋਈ ਨਾ ਖੜ ਜੇ, ਦਿੰਨੇ ਇਹਨੂੰ ਬੁਣ ਕੇ।
ਦਾਜ ਚ ਹੀ ਧਰ ਦਾਂਗੇ ਇਹ ਤਾਂ ਦੋ ਬੁਣ ਕੇ। ਹੈਂ।
ਜੇ ਬੈਠੂ ਪੀੜੀ ਤੇ ਫੇਰ ਹੀ ਆ, ਹੁਣ ਕੋਈ ਬਹਿੰਦਾ ਵੀ ਨਹੀਂ।
ਹਾਂ, ਹੁਣ ਤਾਂ ਉਹ ਆ ਗਏ
ਕੁਰਸੀਆਂ।
ਖਾਣਾ ਖਾਣ ਵਾਲੀਆਂ ਕੁਰਸੀਆਂ ਹੈ, ਬੈਠਣ ਵਾਲੀਆਂ, ਉਹ ਵੀ ਆ ਗਈਆਂ ਭਾਈ।
ਚੱਲ ਕੱਟ ਦੇ ਹੁਣ। ਲੋ ਜੀ, ਆਪਾਂ ਪਿਆਉਣੇ ਆ ਮੱਝਾਂ ਨੂੰ ਪਾਣੀ। ਤੇ ਆਪਾਂ ਬੱਚਿਆਂ ਨੂੰ ਕਹਿਣ ਲੱਗ ਜਾਣੇ ਹਨਾ ਵੀ ਤੁਸੀਂ ਪੜ੍ਹ ਲਓ ਤੇ ਨਹੀਂ ਤਾਂ ਫਲਾਨਿਆਂ ਵਾਂਗੂ ਤੁਸੀਂ ਮੱਝਾਂ ਸਾਂਭੋਗੇ ਜਾਂ ਤੁਸੀਂ ਖੇਤੀ ਕਰੋਗੇ ਹਨਾ। ਕੰਮ ਕੋਈ ਵੀ ਛੋਟਾ ਬੜਾ ਨਹੀਂ ਹੁੰਦਾ, ਕੰਮ ਬੰਦੇ ਦਾ ਕਰਮ ਹੁੰਦਾ। ਹਾਂ, ਇਹ ਜਿਹੜੇ ਜਿਹੜੇ ਡੈਰੀ ਫਾਰਮ ਖੋਲੀ ਬੈਠੇ ਨੇ ਹਨਾ, ਇੱਕ ਮੱਝ ਤੋਂ ਜਾਂ ਇੱਕ ਗਾਂ ਤੋਂ ਜਾਂ ਇੱਕ ਮੱਝ ਤੋਂ, ਇਹਨੂੰ ਡਰਾਏਂਗੀ ਭੈਣੇ, ਜਾਂ ਇੱਕ ਗਾਂ ਤੋਂ ਜਾਂ ਇੱਕ ਮੱਝ ਤੋਂ ਹਨਾ, ਐਡੇ ਐਡੇ ਫਾਰਮ ਹੋਏ ਨੇ ਉਹਨਾਂ ਨੇ ਵੀ।
ਮੰਮੀ ਦੇਖੇ, ਫੇਰ ਬਾਹਰੇ ਆ ਗਈ ਇਹ। ਤੜਕੇ ਪੇਪਰ ਹੈ।
ਹੁਣ ਇਹਦੇ ਪੇਪਰ ਹੋ ਗਏ।
ਕੀ ਕਰਨਾ ਈ ਆ?
ਭੈਣੇ, ਕਿਉਂ ਟਾਈਮ ਬਰਬਾਦ ਕੀਤਾ? ਤੇ ਫਾਰਮ ਹੋ ਜਾਂਦੇ ਨੇ ਹਨਾ ਮੱਝਾਂ ਗਾਵਾਂ ਦੇ। ਕੰਮ ਛੋਟਾ ਵੱਡਾ ਨਹੀਂ ਹੈਗਾ, ਜਦੋਂ ਪੈਕਟ ਵਾਲਾ ਦੁੱਧ ਪੀਣਾ ਪੈਂਦਾ, ਪਤਾ ਨਹੀਂ ਆਪਾਂ ਕਿੰਨੀਆਂ ਕੁ ਨਾਲ ਬਿਮਾਰੀਆਂ ਸਹੇੜ ਲੈਣੇ ਆ। ਤੇ ਆਪਾਂ ਵੀ ਜੇ ਇੱਕ ਇੱਕ ਦੋ ਦੋ ਮੱਝਾਂ ਸਾਰੇ ਘਰੇ ਰੱਖੀਏ ਹਨਾ, ਤੇ ਨਕਲੀ ਦੁੱਧ ਤੋਂ ਆਪਾਂ ਬਚ ਸਕੀਏ।
ਚੱਲ ਚੱਲ।
ਤੇ ਹੁਣ ਬਸ ਮੱਝਾਂ ਦਾ ਲੋਕਾਂ ਦੇ ਧੰਦਾ ਹੀ ਨੀ ਵਧੀਆ ਲੱਗਦਾ। ਤੇ ਬਾਹਲਾ ਨਹੀਂ, ਜੇ ਆਪਾਂ ਡੈਰੀ 'ਚ ਪਾਉਣ ਨੂੰ ਨਹੀਂ ਰੱਖਣਾ ਤਾਂ ਆਪਾਂ ਆਪਣੇ ਘਰ ਜੋਗਰੇ ਤਾਂ ਆਪਾਂ ਪਸ਼ੂ ਰੱਖ ਹੀ ਸਕਦੇ ਹਾਂ, ਦੋ ਮੱਝਾਂ, ਜਾਣੀ ਕਿ ਚੱਲ ਇੱਕ ਹਟ ਗਈ, ਇੱਕ ਸੂਪੀ ਹਨਾ, ਬੱਚਿਆਂ ਨੂੰ ਆਪਾਂ ਬਿਮਾਰੀ ਤੋਂ ਬਚਾ ਸਕਦੇ ਆਂਗੇ। ਮੱਝਾਂ 'ਚ ਵੀ ਆਪਾਂ ਕਹਿ ਦਿੰਦੇ ਵੀ ਆਮਦਨ ਨਹੀਂ ਹੈਗੀ, ਖਪਾ ਖਪਾਈ ਹੈ, ਬਚਤ ਤਾਂ ਬਹੁਤ ਰਹਿੰਦੀ ਹੈ। ਗੱਲ ਕਰੇ ਲਿਬੜਨ ਵਾਲਾ ਧੰਦਾ ਗਾ ਵੀ ਕੱਪੜੇ ਲਿਬੜਦੇ ਨੇ, ਗੋਹਾ ਸੁੱਟਣਾ ਪੈਂਦਾ ਹੈ। ਤੇ ਜਿਹੜਾ ਆਪਾਂ ਹੱਥੀਂ ਮਿਹਨਤ ਕਰਦੇ ਉਹ ਸਾਰੀ ਬਚਤ ਹੀ ਹੈ। ਜਿਵੇਂ ਹੁਣ ਆਪਾਂ ਹਨਾ ਕੱਖਾਂ ਤੇ ਵੀ ਬੰਦਾ ਰੱਖਣਾ, ਗੋਹੇ ਤੇ ਵੀ ਹੈਲਪਰ ਭੈਣ ਰੱਖਣੀ ਹੈ, ਜਾਂ ਹਨਾ ਕਿਵੇਂ ਵੀ ਲਾ ਲਾ ਹਨਾ, ਜਾਂ ਆਪਾਂ ਮਸ਼ੀਨਾਂ ਨਾਲ ਧਾਰਾਂ ਕੱਢਣੀ ਤਾਂ ਉਹਨਾਂ ਨੂੰ ਵੀ ਖਰਚਾ, ਕਿਉਂਕਿ ਮਸ਼ੀਨਾਂ ਵੀ ਲਿਆਉਣੀਆਂ ਪੈਂਦੀਆਂ ਨੇ। ਜਿਹੜੇ ਹੁਣ ਫਾਰਮ ਨੇ, ਚਲੋ ਉਹਨਾਂ ਨੂੰ ਤਾਂ ਸਰਦਾ ਨਹੀਂ ਹੈਗਾ। ਜੇ ਆਪਾਂ ਹੁਣ ਦੋ ਦੋ ਚਾਰ ਚਾਰ ਪਸ਼ੂਆਂ ਤੇ ਏਡੇ ਏਡੇ ਬੈੱਡ ਲਾਵਾਂਗੇ ਹਨਾ, ਫਿਰ ਆਪਾਂ ਨੂੰ ਘੱਟ ਬਚਤ ਰਹਿੰਦੀ ਹੈ। ਫਾਰਮਾਂ ਤੇ ਸਰਦਾ ਨਹੀਂ, ਕਿਉਂਕਿ ਉਹਨਾਂ ਦੇ ਕਾਫੀ ਪਸ਼ੂ ਹੁੰਦੇ ਨੇਗੇ। ਤੇ ਛੋਟੀਆਂ ਛੋਟੀਆਂ ਗੱਲਾਂ ਦਾ, ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਗਾ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਕ ਜੋ ਦੋ ਪਸ਼ੂ ਹਰ ਇੱਕ ਘਰ ਦੇ ਹੋਣੇ ਚਾਹੀਦੇ ਨੇਗੇ, ਕਿਉਂਕਿ ਆਪਾਂ ਮਿਲਾਵਟ ਵਾਲੀਆਂ ਚੀਜ਼ਾਂ ਤੋਂ ਬਚੇ ਰਹਾਂਗੇ, ਪਿਓਰ ਘਿਓ ਖਾਵਾਂਗੇ, ਪਿਓਰ ਦਹੀਂ ਖਾਵਾਂਗੇ, ਪਿਓਰ ਲੱਸੀ ਪੀਵਾਂਗੇ ਹਨਾ, ਤੇ ਆਪਾਂ ਥੋੜਾ ਬਹੁਤਾ ਬਿਮਾਰੀਆਂ ਤੋਂ ਵੀ ਰਾਹਤ ਪਾਵਾਂਗੇ। ਤੇ ਸਵੇਰ ਵੇਲੇ ਇਹ ਪਾਣੀ ਨਹੀਂ ਪੀਂਦੀਆਂ ਹੈਗੀਆਂ, ਕਿਉਂਕਿ ਸਵੇਰ ਵੇਲੇ ਪ੍ਰੋਗਰਾਮ ਕਈ ਹੁੰਦੇ ਨੇ ਪਿੰਡ ਦੇ ਵਿੱਚ, ਅਸੀਂ ਸੁਨੇਹਾ ਮੱਝਾਂ ਕੱਢ ਦਿੰਦੇ ਹਾਂ। ਫਿਰ ਸਾਨੂੰ ਐ ਹੁੰਦਾ ਵੀ ਹੁਣ ਤੇ ਚੱਲ ਠੰਡ ਆ, ਦੁਪਹਿਰੇ ਪਿਆਉਂਦੇ ਨਹੀਂ ਹੈਗੇ। ਤੇ ਇਹੋ ਜਿਹੇ ਵੇਲੇ ਨਾ ਭੱਜ ਭੱਜ ਆਪਦੇ ਆਪ ਹੀ ਖੇਤ ਤੇ ਆਉਂਦੀਆਂ ਨੇ ਮੱਝਾਂ, ਆਪਦੇ ਆਪ ਹੀ ਖੇਤ ਤੇ ਆਉਂਦੀਆਂ ਨੇ ਮੱਝਾਂ।
ਹਜੇ ਫਿਰ ਮੈਂ ਸ਼ੈੱਡ ਦੀ ਸਫਾਈ ਕਰਨੀ ਆ, ਗੋਹਾ ਸੁੱਟਣਾ ਹੈ। ਤੇ ਬੀਬੀ ਨੇ ਪੀੜ੍ਹੀ ਇੱਕ ਤਾਣ ਲਈ ਹੈ ਤੇ ਦੂਜੀ ਤਣੂਗੀ ਹੁਣ। ਤੇ ਚਲ ਮੈਂ ਕੰਮ ਕਰ ਲੈਣੀ ਆ, ਵਿੱਚ ਸੂਤ ਮੇਲਿਆ ਗਾ, ਕੱਲ੍ਹ ਨੂੰ ਇੱਕ ਪੀੜ੍ਹੀ ਮੈਂ ਭਰ ਦੂੰ, ਇੱਕ ਬੀਬੀ ਭਰ ਦੂੰ। ਮੇਰੇ ਤਾਂ ਕੰਮ ਹੀ ਨਹੀਂ ਲੋਟ ਆਉਂਦੇ, ਪੀੜ੍ਹੀ ਤੇ ਬੈਠੇ ਦਾ ਟਾਈਮ ਨਹੀਂ ਲੱਗਦਾ, ਮੈਂ ਬੀਬੀ ਵੀ ਭਰ ਦੂੰ ਮੇਰੇ ਕੰਮ ਕਰਦੇ ਕਰਦੇ, ਕਿਉਂ ਗਿੱਠ ਦੀ ਤਾਂ ਪੀੜ੍ਹੀ ਹੁੰਦੀ ਆ ਉਹ। ਆਹ ਮੇਲਾ ਸੂਤ ਬੀਬੀ ਮੇਲਦਾ ਸੀ, ਮੈਂ ਗੋਲੇ ਗੋਲੇ ਕਰਦਾ ਸੀ ਵਿੱਚ ਦੀ, ਕੰਮ ਹੀ ਨੀ ਠੀਕ ਆਉਂਦਾ ਇੱਕ ਜਣੇ ਦਾ ਤਾਂ ਹਨਾ, ਸਾਰਾ ਦਿਨ ਨੀ ਕੰਮ ਠੀਕ ਆਉਂਦਾ। ਜਿਹੜੀ ਕੋਈ ਕੱਲੀ ਭੈਣ ਉਹ ਕਿੱਥੋਂ ਤਾਣਾ ਬੁਣ ਲੂ, ਦਰੀਆਂ ਬੁਣ ਲੂ। ਅੱਗੇ ਕੱਲਿਆਂ ਨੂੰ ਹਨਾ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ, ਕੱਲੇ ਜਣੇ ਦਾ ਖਾਣ ਪਕਾਉਣੀ ਨੀ ਲੋਟ ਆਉਂਦਾ। ਚੱਲ ਭੈਣੇ ਆ ਜਾ, ਪੀ ਲੈ ਜੇ। ਵਧਾਵਾਂ ਟੂਟੀ, ਖੇਤ ਚ ਪਾਣੀ ਥੋੜੀ ਰਹਿ ਗਿਆ। ਇਹ ਛੋਟੀ ਜਿਹੀ ਖੇਲ ਕਰਤੀ ਸਰਦਾਰ ਨੇ, ਤੇ ਇਹਦੇ ਵਿੱਚ ਕੋਈ ਮੋਗਾ ਮੂਗਾ ਨਹੀਂ ਰੱਖਿਆ ਹੈਗਾ ਤੇ ਪਾਈਪ ਪੂਪ ਕੁਛ ਨਹੀਂ ਦੱਬਿਆ। ਕਹਿੰਦੇ ਇਹ ਛੋਟੀ ਜਿਹੀ ਹੋਈ ਹੈ ਚਲ ਹਨਾ, ਹੀਟਰ ਨਾਲ ਪਾਣੀ ਨਿਕਲ ਕੇ ਪੋਚੇ ਨਾਲ ਸਾਫ਼ ਹੋ ਜਾ ਕਰੂ। ਤੇ ਮੈਂ ਸਵੇਰ ਵੇਲੇ ਸਾਰਾ ਪਾਣੀ ਖਾਲੀ ਕਰਕੇ ਇਹਨੂੰ ਪੋਚੇ ਨਾਲ ਸਾਫ਼ ਕਰ ਦਿੰਦੀ ਹਾਂ, ਜਦੋਂ ਧੁੱਪ ਲੱਗ ਜਾਂਦੀ ਹੈ। ਅੱਜ ਬਸ ਹੋਈ ਨਹੀਂ ਸਾਫ਼, ਕਿਉਂਕਿ ਅੱਜ ਅਸੀਂ ਭੋਗ ਤੇ ਜਾਣਾ ਸੀ, ਸਾਰੇ ਪਰਿਵਾਰ ਨੇ ਜਾਣਾ ਸੀਗਾ। ਆਏ ਆ ਜਾ, ਹਟ ਆ ਜਾ, ਇੱਧਰ ਹੋ ਜਾ। ਬਾਕੀ ਕਹਿਣਾ ਸੌਖਾ ਹੁੰਦਾ ਹਨਾ ਵੀ ਫਲਾਨੇ ਦੇ ਮੱਝਾਂ ਰੱਖੀਆਂ ਹੋਈਆਂ ਨੇ, ਉਹਨੂੰ ਆਰਾਮਦਾਰੀ ਆ। ਤੇ ਜਦੋਂ ਵੀ ਕਿਸੇ ਪ੍ਰੋਗਰਾਮ ਤੇ ਜਾਣਾ ਹੁੰਦਾ ਨਾ, ਕੜੱਕੇ 'ਚ ਜਾਨ ਆ ਜਾਂਦੀ ਹੈ। ਹਾਂ, ਜਵਾਕ ਸਕੂਲ ਤੋਰਨੇ, ਮੱਝਾਂ ਸਾਂਭਣੀਆਂ, ਘਰ ਦਾ ਕੰਮ ਕਰਨਾ, ਕੱਪੜੇ ਧੋਣੇ, ਜਾਣਾ ਹਨਾ, ਫੇਰ ਆ ਕੇ ਇਹ ਕਰਨਾ, ਕਹਿਣਾ ਸੌਖਾ, ਕਰਨਾ ਬਹੁਤ ਔਖਾ। ਉਹ ਕੱਟੂਆਂ ਨੇ ਹੁਣ ਤਾਂ ਮੈਂ ਬਾਹਰ ਘੇਰ ਕੇ ਆਊਂ ਪਾਣੀ, ਕਿਉਂਕਿ ਉਹ ਭੱਜਦੇ ਵਾਲਾ ਨੇਗੇ। ਆਹ ਮੱਝ ਵੀ ਬਹੁਤ ਭੱਜਦੀ ਆ, ਇਹਦੇ 4 ਮਹੀਨੇ ਰਹਿ ਗਏ। ਦੇਖਾਂਗੇ, ਵਾਹਿਗੁਰੂ ਤੰਦਰੁਸਤੀ ਰੱਖੇ, ਜੇ ਉਹ ਦੁੱਧ ਦੇਈ ਗਈਆਂ ਫਿਰ ਆਪਾਂ ਇਹਨੂੰ ਵੇਚ ਦੇਵਾਂਗੇ, ਕਿਉਂਕਿ ਨਾਲ ਫਿਰ ਬਾਕੀ ਕੱਟੀਆਂ ਨਹੀਂ ਪਲਦੀਆਂ। ਫਿਰ ਜੇ ਬਾਹਲੀਆਂ ਮੱਝਾਂ ਦੁੱਧ ਵਾਲੀਆਂ ਹੋ ਜਾਂਦੀਆਂ ਨੇ, ਫਿਰ ਦੁੱਧ ਵਾਲੀਆਂ ਮੱਝਾਂ ਕੰਨੀ ਗੌਰ ਹੋ ਜਾਂਦੀ ਹੈ, ਆਹ ਛੋਟੇ ਕੱਟੂਆਂ ਕੰਨੀ ਫਿਰ ਗੌਰ ਘੱਟ ਜਾਂਦੀ ਹੈ। ਇਹ 5-5 ਮਹੀਨਿਆਂ ਦੇ ਹੋ ਗਈਆਂ ਕੱਟੀਆਂ, ਵਧੀਆ ਪਲ ਗਈਆਂ, ਹੁਣ ਖਤਰੇ ਤੋਂ ਬਾਹਰ ਨੇ ਇਹ। ਡਾਕਟਰ ਕਹਿੰਦਾ ਵੀ 5 ਮਹੀਨੇ ਤੱਕ ਜੂਨਾਂ ਦਾ ਖਤਰਾ ਹੁੰਦਾ, 5 ਮਹੀਨਿਆਂ ਦੇ ਕੱਟਰੂ ਨੂੰ ਵੀ ਜੂਨਾਂ ਘੇਰ ਲੈਂਦੀਆਂ ਨੇਗੀਆਂ। ਹੁਣ ਇਹ 5-5 ਮਹੀਨੇ ਦੇ ਹੋ ਗਈਆਂ, ਇਹ ਖਤਰੇ ਤੋਂ ਬਾਹਰ ਨੇ। 5 ਮਹੀਨੇ ਕੱਟਰੂ ਦਾ ਬਹੁਤ ਖਿਆਲ ਰੱਖਣਾ ਪੈਂਦਾ, ਉਦੋਂ ਬਾਅਦ ਤਾਂ ਫਿਰ ਪਲ ਜਾਂਦੇ ਨੇ। ਚਲੋ ਜੀ, ਆਪਾਂ ਬਾਅਦ ਚ ਮਿਲ ਜਾਂਗੇ, ਪਾਣੀ ਪਿਆ ਲਈਏ।
ਲੋ ਜੀ, ਟਾਈਮ ਹੈਗਾ ਹੁਣ 5 ਵੱਜ ਗਏ ਨੇ ਤੇ 5 ਵੱਜ ਗਏ, ਬਸ ਧਾਰਾਂ ਚੋਣ ਦੀ ਤਿਆਰੀ ਹੈ। ਬੀਬੀ ਨੇ ਪੀੜੀ ਵੀ ਸ਼ੁਰੂ ਕਰ ਲਈ ਹੈਗੀ ਤੇ ਤੁਹਾਨੂੰ ਦਿਖਾਉਣੇ ਆਂਗੇ ਫੁਲਕਾਰੀ ਦਾ ਨਮੂਨਾ ਪਾਇਆ ਗਾ। ਕੈਮਰਾ ਚੇਂਜ ਕਰਕੇ ਦਿਖਾਉਣੇ ਆ, ਨਹੀਂ ਦੀਂਹਦਾ ਹੈਗਾ ਨਮੂਨਾ। ਇਹਨੂੰ ਕਹਿੰਦੇ ਨੇ ਡਿਜ਼ਾਈਨ ਨੂੰ ਨਮੂਨਾ। ਡਿਜ਼ਾਈਨ ਵੀ ਕਿਹਾ ਜਾਂਦਾ, ਨਮੂਨਾ ਵੀ ਬੋਲਿਆ ਜਾਂਦਾ ਹਨਾ। ਤੇ ਇਹ ਹੈਗਾ ਫੁਲਕਾਰੀ ਦਾ ਦੋ ਤਰ੍ਹਾਂ ਦਾ ਤਾਣ ਹੈਗਾ ਤੇ ਪੇਟਾ ਵੀ ਦੋ ਤਰ੍ਹਾਂ ਦਾ ਹੀ ਪਊਗਾ ਇਹਦੇ ਵਿੱਚ। ਤੇ ਤਣੀ ਗਈ, ਬੁਣੀ ਗਈ, ਬੁਣੀ ਜਾਊਗੀ, ਜਾਣੀ ਕਿ ਇਸ ਤਰ੍ਹਾਂ ਫਲਾਵਰ ਪੈਂਦੇ ਨੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਸਾਨੂੰ ਤਾਂ ਰੇੜੂਏ ਨੇ ਕੰਨ ਖਾ ਰੱਖੇ ਨੇ ਸਾਡੇ ਤਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ the and ਇੱਥੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।